ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਮੈਂ ਇੱਥੇ ਦਿਖਾਉਣਾ ਜੀ ਕੋਈ ਇੱਕ ਚੀਜ਼, ਕਿਉਂਕਿ ਅਸੀਂ ਇਲਾਕੇ ਦੇ ਵਿੱਚ ਖੜੇ ਆ ਕਰਨਪੁਰ। ਇੱਥੋਂ ਪਾਕਿਸਤਾਨ ਦਾ ਬਾਰਡਰ ਛੇ ਸੱਤ ਕਿਲੋਮੀਟਰ ਹੈ ਤੇ ਗੰਗਾਨਗਰ ਤੋਂ ਇਹ ਪੰਜਾਹ ਸੱਠ ਕਿਲੋਮੀਟਰ ਅੱਗੇ ਹੈ। ਇਹ ਮੈਂ ਤੁਹਾਨੂੰ ਦਿਖਾਉਣਾ, ਇਲਾਕਾ ਰਾਜਸਥਾਨ ਹੈ ਪਰ ਹਰਿਆਲੀ ਇੱਥੇ ਕਿੰਨੀ ਹੈ, ਆਹ ਦੇਖੋ। ਕਿਉਂਕਿ ਇਹ ਝੋਨੇ ਦੇ ਚੱਕਰ 'ਚ ਨਹੀਂ ਹੈਗੇ ਜੀ। ਝੋਨਾ ਇੱਥੇ ਬਿਲਕੁਲ ਨਹੀਂ ਇਸ ਇਲਾਕੇ ਦੇ ਵਿੱਚ ਕਿਸੇ ਨੇ ਬੀਜਿਆ ਹੋਇਆ। ਨਰਮਾ ਸੀਗਾ, ਕਪਾਹ ਸੀ, ਉਹ ਕੰਮ ਨਿਬੇੜ ਕੇ ਉਦੋਂ ਬਾਅਦ ਕਣਕਾਂ ਪੂਰੇ ਜ਼ੋਰਾਂ ਨਾਲ ਬੀਜ ਰਹੀਆਂ ਨੇ। ਵਿੱਚ ਦੇਖਿਆ ਸੀ ਕਣਕਾਂ ਨੂੰ ਪਾਣੀ ਵੀ ਲਾ ਲਾ ਰਹੇ ਨੇ, ਏਡੇ ਏਡੇ ਖੜੀਆਂ ਨੇ ਕਣਕਾਂ, ਪਾਣੀ ਲਾਈ ਜਾਂਦੇ ਨੇ। ਤੇ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਉਹਦੇ ਪਿੰਡਾਂ ਦੇ ਨਾਮ ਨੇ ਜਿਹੜੇ, ਕਿਉਂਕਿ ਇੱਥੇ ਮੋਟਰਾਂ ਨਹੀਂ ਹੈਗੀਆਂ। ਇੱਥੇ ਪਾਣੀ ਜਿਹੜਾ ਆਉਂਦਾ ਹੈ ਹਰੀਕੇ ਪੱਤਨ ਵਾਲੀ ਕਨਾਲ ਤੋਂ ਆਉਂਦਾ, ਜਿਹੜਾ ਰਾਜਸਥਾਨ ਨੂੰ ਆਉਂਦਾ। ਇਹ ਮੋਗੇ, ਜਿਹੜੇ ਮੋਗੇ ਨੇ ਨਾ, ਮੋਗਿਆਂ ਦੇ ਨਾਮ ਤੇ ਹੀ ਗਾਹਾਂ ਪਿੰਡਾਂ ਦੇ ਬੱਸ ਅੱਡੇ ਬਣੇ। ਮੈਂ ਤੁਹਾਨੂੰ ਦਿਖਾਉਣਾ ਮੋਗੇ ਦਾ ਨਾਮ ਕਿਵੇਂ ਹੈ। ਸਾਰੇ ਅਸੀਂ ਵੀ ਹੈਰਾਨ ਵੀ ਪਿੰਡਾਂ ਦੇ ਨਾਮ ਇਹ ਕਿਵੇਂ ਜੇ ਨੇ। ਆਹ ਦੇਖੋ, ਛੇ O A, ਇਹ ਛੇ O A ਇੱਥੇ ਮੋਗਾ ਹੈ। ਆਹ ਕੋਲ ਦੀ ਸੂਆ ਜਾਂਦਾ, ਉਹ ਨਹਿਰ ਚੋਂ ਕੱਢੇ ਨੇ ਜਿਹੜੇ, ਤੇ ਇਹਦੇ ਨਾਲ ਮੋਗੇ ਨੇ। ਹਰੇਕ ਮੋਗੇ ਦੇ ਨਾਂ ਤੇ ਫਿਰ ਉਹ ਪਿੰਡ ਹੈ ਜੀ। ਆਹ ਇੱਧਰ ਤੀਰ ਦਾ ਨਿਸ਼ਾਨ ਹੈ, ਉਹ ਪਿੱਛੇ ਦਾ ਬੱਸ ਸਟੈਂਡ ਸੀਗਾ। ਮੋਗੇ ਦੇ ਨਾਂ ਤੇ ਉਹ ਪਿੰਡ ਨੂੰ ਕਿਹਾ ਜਾਂਦਾ। ਛੇ O A ਪਿੰਡ ਹੈ ਇਹ ਬਸ। ਮੋਗੇ, ਜਿਹੜੇ ਮੋਗੇ ਦਾ ਨੰਬਰ ਹੈ, ਉਸੇ ਮੋਗੇ ਦੇ ਨੰਬਰ ਤੇ ਹੀ ਉਹ ਪਿੰਡ ਹੈਗਾ। ਬਹੁਤ ਵਧੀਆ ਜੀ। ਇੱਥੇ ਝੋਨਾ ਕਿਸੇ ਨੇ ਨਹੀਂ ਬੀਜਿਆ, ਹਰਿਆਲੀ ਹੈ, ਹਰਿਆਲੀ ਚੱਲ ਰਹੀ ਹੈ। ਤੇ ਦੇਖੋ ਸਾਰੇ ਗੰਨਾ ਹੀ ਗੰਨਾ, ਪੂਰਾ ਗੰਨਾ ਸਿਰੇ ਦਾ ਪਿਆ ਉਹ ਪਰੇ ਖੇਤਾਂ 'ਚ ਕਣਕ ਦੇ। ਆਹ ਦੇਖੋ ਸਾਰਾ ਸਾਰੀ ਕਣਕ ਪੂਰੀ ਹਰਿਆਲੀ ਹੈ। ਇਸ ਤਾਂ ਪਾਣੀ ਲਾਇਆ ਹੋਇਆ ਪੂਰੀ, ਆਹ ਕਣਕ ਨੂੰ ਤਾਂ ਪਾਣੀ ਵੀ ਲੱਗਿਆ ਹੋਇਆ। ਅੱਜ ਤਰੀਕ ਪੰਦਰਾਂ ਨਵੰਬਰ ਹੈ। ਕਰਨਪੁਰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਸਮਾਗਮ ਸੀ, ਅਸੀਂ ਉੱਥੋਂ ਆਏ ਸੀ। ਦਾਸ bhai avtar singh ਹਜ਼ੂਰੀ ਕੀਰਤਨੀਏ ਮਸਤੂਆਣਾ ਸਾਹਿਬ। ਆਹ ਦੇਖੋ ਕਣਕਾਂ ਹਰੀਆਂ ਹਰੀਆਂ, ਸਾਰੇ ਵਾਹਣ ਹਰਿਆਲੀ ਹਰਿਆਲੀ ਢੱਕ ਰੱਖੇ ਨੇ। ਸਾਡੇ ਇਲਾਕੇ ਦੇ ਵਿੱਚ, ਸੰਗਰੂਰ ਦੇ ਇਲਾਕੇ 'ਚ ਆ ਕੇ ਕਣਕਾਂ ਬੀਜਣ ਦਾ ਨਹੀਂ ਹੈਗਾ, ਪਰਾਲੀ ਨਹੀਂ ਸਾਡੇ ਸਾਹਮਣੇ ਨਹੀਂ ਰੌਲਾ ਪਈ ਜਾਂਦਾ। ਇੱਧਰ ਪਰਾਲੀ ਦਾ ਚੱਕਰ ਨਹੀਂ, ਝੋਨਾ ਬੀਜਦੇ ਨੇ, ਨਰਮਾ ਸਾਂਭਿਆ ਗਿਆ। ਇੱਕ ਬੜਾ ਕਮਾਲ ਦਾ ਖੜਾ ਜੀ, ਬਹੁਤ ਵਧੀਆ। ਤੋ ਤੁਹਾਨੂੰ ਇਹ ਦਿਖਾਉਣਾ ਸੀ। ਦਾਸ ਨੂੰ ਇਜਾਜ਼ਤ ਦਿਓ, ਵਾਹਿਗੁਰੂ ਜੀ ਕਾ ਖਾਲਸਾ।